ਆ ਗਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਹਾਂ, ਸਾਡਾ ਵੀ ਵਧੀਆ। ਬੜੇ ਚਿਰਾਂ ਬਾਅਦ ਗੇੜਾ ਮਾਰਿਆ ਤੂੰ।
ਬਸ ਇਦਾਂ ਹੀ ਆ ਫਿਰ, ਤੈਨੂੰ ਪਤਾ ਹੀ ਆ।
ਹਾਂ, ਚਲ ਆ ਜਾ।
ਲੈ, ਪਿੰਦਰ ਆਈ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾ, ਪਰਿਵਾਰ ਠੀਕ ਵਾ?
ਹਾਂਜੀ ਮਾਸੀ ਜੀ, ਠੀਕ ਠਾਕ। ਤੇ ਮਾਸੀ ਜੀ ਪੱਖੇ ਤੋਂ ਬਿਨਾਂ ਹੀ ਬੈਠੇ ਆ।
ਬਹਿ ਜਾ। ਮੈਂ ਪੁੱਤ ਘੱਟ ਹੀ ਪੱਖਾ ਚਲਾਉਣੀ ਹੁੰਨੀ ਆ।
ਕਿਉਂ?
ਉਦਾਂ ਹੀ ਆਵੇ, ਹੋਰ ਚੱਲਣ ਹੀ ਡਏ ਆ ਪੱਖੇ ਅੰਦਰਾਂ ਦੂਜਿਆਂ 'ਚ।
ਤੇ ਫਿਰ ਹੁਣ ਇੰਨੀ ਗਰਮੀ ਹੈ ਤੇ ਤੁਸੀਂ ਵੀ ਪੱਖੇ ਨਾਲ, ਤੁਸੀਂ ਏਸੀ ਵਾਲੇ ਕਮਰੇ 'ਚ ਬੈਠੇ, ਬਾਹਰ ਕਾਹਤੋਂ ਬੈਠੇ?
ਨਹੀਂ, ਮੈਂ ਇੱਥੇ ਰਹਿੰਦੀ ਹੁੰਨੀ ਆ। ਮੈਂ ਕਦੀ ਨਹੀਂ ਗੀ ਏਸੀ ਵਾਲੇ 'ਚ ਗਈ।
ਅੱਛਾ ਅੱਛਾ।
ਹੂੰ।
ਸਿਹਤ ਠੀਕ ਠਾਕ ਰਹਿੰਦੀ?
ਠੀਕ ਵਾ, ਤੂੰ ਸੁਣਾ?
ਬਸ ਸਾਡਾ ਵੀ ਵਧੀਆ।
ਅੱਛਾ, ਵਧੀਆ ਚਾਹੀਦਾ, ਬਾਬਾ ਵਧੀਆ ਹੀ ਰੱਖੇ।
ਲੈ, ਮੰਮੀ ਨੂੰ ਠੰਡਾ ਮੰਗਵਾਉਣ ਨੂੰ ਕਿਹਾ ਆ, ਬੋਤਲ ਤੇ ਵਾਹ ਵੱਡੀ ਲੈ ਲਈ। ਇਹ ਚੋਂ ਮੈਨੂੰ ਕੀ ਕਿਸੇ ਨੂੰ ਪਾਉਂਗੇ, ਬਸ ਇਹ ਦੋ ਗਲਾਸਾਂ 'ਚ ਹੀ ਪਿਆ ਦਾਂਗੇ। ਚੱਲ ਕੋਈ ਹਾਲ ਨਹੀਂ ਇੱਥੇ।
ਚੱਲ ਆ ਜਾ, ਉੱਥੇ ਬਹਿ।
ਚਲੋ ਮਾਸੀ ਜੀ।
ਤੂੰ ਨਾ ਬਹਿ ਤੇ ਮੈਂ ਗੋਪੀ ਨੂੰ ਆਨੀ ਆ ਪਾਣੀ ਪੂਣੀ ਲਿਆਵੇ। ਬਹਿ ਜਾ ਉੱਥੇ।
ਹਾਂਜੀ, ਠੀਕ ਆ।
ਲੱਗੀਆਂ ਆ ਪਾਉਣ?
ਹਾਂ।
ਰਾਤ ਤੱਕ ਕਿੰਨੀਆਂ ਸਪੀਲਾਂ ਲੱਗੀਆਂ, ਪਾਣੀ ਤੋਂ ਪੀ ਕੇ ਆਈ ਹੋਣੀ ਆ।
ਫਿਰ ਵੀ ਮੰਮੀ ਪੁੱਛਣਾ ਤਾਂ ਪੈਂਦਾ ਹੀ ਆ ਨਾ।
ਤੇ ਆ ਦੋ ਗਲਾਸ ਕੀ ਕਰਨ ਨੂੰ ਰੱਖੇ ਆ?
ਇੱਕ ਤੁਹਾਡੇ ਵਾਸਤੇ।
ਨਹੀਂ, ਮੈਂ ਨਹੀਂ ਪੀਣਾ।
ਤੇ ਮੈਂ ਉਹਨੂੰ ਕੱਲੀ ਨੂੰ ਫੜਾਉਂਦੀ ਵਾਵਾ ਲੱਗੂਗੀ।
ਕੋਈ ਗੱਲ ਨਹੀਂ, ਮੈਂ ਨਹੀਂ ਗਾ ਪੀਣਾ। ਗਲਾਸ ਚੁੱਕ ਲੈ ਇੱਕ ਵਿੱਚੋਂ। ਰੁਕ ਜਾ ਜੇ, ਖਲੋ ਜਾ।
ਲੈ, ਪਾਣੀ ਦੇਣਾ ਮੰਮੀ?
ਤੈਨੂੰ ਨਹੀਂ ਪਤਾ ਹੈਗਾ, ਇੰਨਿਆਂ ਦੇ ਨਾਲ ਤੇ ਕਈ ਪ੍ਰਾਹੁਣੇ ਭਗਤਾਈ ਦੇ ਆ।
ਚੱਲ ਆਹ ਲੈ ਫੜ ਰੱਖ। ਤਾਈਓ ਤਾਂ ਮੈਂ ਘਰੋਂ ਨਹੀਂ ਕਿਤੇ ਜਾਂਦੀ, ਤੁਸੀਂ ਤਾਂ ਯਾੜਾ ਘੜੀ ਚੋਂ ਦੀ ਘਰ ਰੱਖ ਦਿੰਦੇ ਹੀ ਉਹ ਕਰਕੇ। ਜਾ ਦੇ ਆ।
ਇਹਦੇ ਨਾਲ ਸੌ ਪਰੋਣੇ ਭਗਤਾ ਭੂਤੇ ਜਾਣੇ ਆ।
ਆਹੋ ਕੇ।
ਆਹੋ।
ਤੇ ਆ ਲੈ ਜਾ ਪਿਆਲ।
ਆਹ ਹੁਣ ਮੈਂ ਜਾਂਦੀ ਮੈਂ ਵਾਹਵਾ ਲੱਗਦੀ ਆ, ਹੁਣ ਮੈਂ ਤੁਹਾਨੂੰ ਕੀ ਦਊਂਗੀ ਲਾਗੇ?
ਮੈਂ ਬਾਹਰ ਆ ਆ ਜਾਊਂਗੀ, ਮੈਂ ਅੰਦਰ ਜਾਂਦੀ ਨੀ ਗੀ, ਤੇ ਤੂੰ ਉਹਨੂੰ ਪਿਆ ਲਿਆ।
ਨਹੀਂ ਫਿਰ ਏਦਾਂ ਥੋੜੀ ਉਹਨੇ ਕਹਿਣਾ ਵੀ ਸੱਸ ਇਹਦੀ ਬਾਹਰ ਨਿਕਲ ਗਈ।
ਲੈ ਜੇ ਇਹ ਗੱਲ ਵਾ ਨਾ ਤੇ ਲੈ ਮੈਂ ਪਾਣੀ ਆ ਪਾ ਲੈਣੀ ਆ ਤੇ ਇਹ ਮੈਨੂੰ ਫੜਾ ਦੀ।
ਠੀਕ ਆ।
ਪਹਿਲਾਂ ਨਹੀਂ ਤੇ ਮੈਂ ਫੜ ਲੂੰਗੀ।
ਚਲੋ ਠੀਕ ਆ।
ਆਹ
ਹੂੰ।
ਇੰਨਾ ਹੀ ਬੜਾ ਵਾ, ਮੈਨੂੰ ਨਹੀਂ ਠੰਡਾ ਬਹੁਤਾ ਪਾਣੀ ਚੰਗਾ।
ਚਲੋ।
ਤੇ ਨਾਲੇ ਇੱਕ ਮੇਰੀ ਗੱਲ ਸੁਣ, ਇਹਨੇ ਘੜੀ ਕੁ ਬਹਿ ਕੇ ਚੱਲ ਜਾਣਾ ਤੇ ਮੈਂ ਬਾਹਰ ਨਿਕਲ ਕੇ ਨਾ ਬਾਹਰ ਵੇਖ ਕਿੰਨੀਆਂ ਅੱਜ ਸਪੀਲਾਂ ਲੱਗੀਆਂ, ਤੇ ਨਾਲੇ ਮੈਂ ਸਪੀਲ ਪੀ ਆਉਂਗੀ ਤੇ ਨਾਲੇ ਮੈਂ ਦੋ ਡੱਬੇ ਭਰਾ ਕੇ ਤੇ ਲੈ ਆਉਂਗੀ, ਸਾਡੇ ਦੋ ਦਿਨ ਲੰਘ ਜਾਣਗੇ।
ਹੂੰ। ਆਹੋ ਲੱਗੀ ਆ। ਹੂੰ।
ਪੀ ਲਿਓ ਤੁਸੀਂ। ਨਾਲੇ ਨਾ ਉੱਥੇ ਚਣੇ ਮਿਲਦੇ ਆ ਪ੍ਰਸ਼ਾਦ ਦੇ ਵਿੱਚ ਰਲਾਏ ਹੁੰਦੇ ਆ, ਤੇ ਉਹ ਮੈਂ ਲੈ ਆਉਂਗੀ ਤੇ ਲਿਫਾਫਾ ਲੈ ਜੂ ਘਰੋਂ।
ਆਹੋ ਵਾਹਵਾ ਸਵਾਦ ਹੁੰਦੇ ਚਣੇ ਤੇ। ਠੀਕ ਆ। ਆਹੋ।
ਤੇ ਰਾਤ ਨੂੰ ਮੈਂ ਸਬਜ਼ੀ ਸੁਬਜੀ ਨਾ ਕੋਈ ਬਣਾਈ, ਰਾਤ ਨੂੰ ਰੋਟੀ ਉਹਦੇ ਨਾਲ ਖਾਵਾਂਗੇ, ਠੀਕ ਆ?
ਹਾਏ ਮੰਮੀ, ਰੋਟੀ ਉਹਦੇ ਨਾਲ ਖਾਣੀ ਚਣਿਆਂ ਨਾਲ?
ਤੇ ਉਹ ਉਹ ਵਿੱਚ ਲੂਣ ਪਾਇਆ ਹੁੰਦਾ ਨਾ ਮਸਾਲਾ ਉਹਨਾਂ ਨੇ।
ਉਹ ਤੇ ਓਦਾਂ ਖਾਣ ਨੂੰ ਹੁੰਦੇ ਆ। ਆਹੋ ਉਹ ਤੇ ਮਿਰਚਾਂ ਵੀ ਪਾਈਆਂ ਹੁੰਦੀਆਂ, ਪਰ ਇਹ ਥੋੜੀ ਗੱਲ ਆ ਵੀ ਉਹਨਾਂ ਰੋਟੀ ਖਾਣੀ ਆ।
ਆਹੋ ਲੈ ਉਹ ਕਰਾਰੇ ਹੁੰਦੇ ਆ ਰੋਟੀ ਖਾਣ ਨੂੰ ਕੋਈ। ਚੱਲ ਪਾਣੀ ਫੜਾ ਪਹਿਲੋਂ, ਚੱਲ ਆ ਜਾ ਮੈਂ ਜਾਨੀ ਆ।
ਚਲੋ ਜੀ, ਅੱਜ ਰੋਟੀ ਵੀ ਚਣਿਆਂ ਨਾਲ ਖਾਧੀ ਜਾਊ।
ਹੋਰ ਸੁਣਾਓ ਮਾਸੀ ਜੀ ਫਿਰ?
ਆ ਲੈ ਮੈਂ।
ਹਾਂ ਵਧੀਆ ਵਾ, ਪੀ ਲਾ ਪਾਣੀ।
ਦੀਦੀ, ਤੁਸੀਂ ਆ ਲਿਮਕੇ ਵਾਲੇ ਗਲਾਸ 'ਚ ਪਾ ਲਿਆ ਇਹ ਪਾਣੀ?
ਨਹੀਂ ਪਿੰਦਰ, ਸਾਡੇ ਲਿਮਕਾ ਹੀ ਇਦਾਂ ਦਾ ਮਿਲਦਾ।
ਹਾਂਜੀ। ਦੀਦੀ, ਮੈਨੂੰ ਤੇ ਪਾਣੀ ਜਿਹਾ ਹੀ ਲੱਗਣ ਦਿਆ ਓਦਾਂ, ਇੰਨਾ ਪਤਲਾ ਲਿਮਕਾ ਮਿਲਦਾ ਤੁਹਾਡੇ?
ਪਤਾ ਨਹੀਂ ਇਹ ਦੁਕਾਨ ਵਾਲੇ ਨਾ ਜ਼ਿਆਦਾ ਮਿਲਾਵਟ ਕਰਦੇ ਆ।
ਅੱਛਾ।
ਹਾਂ, ਪੈਸੇ ਪੂਰੇ ਲੈ ਲੈਂਦੇ ਤੇ ਮਿਲਾਵਟ ਜ਼ਿਆਦਾ ਕਰਦੇ ਆ।
ਇਹਦਾ ਨਾਲ ਤਾਂ ਪਾਣੀ ਚੰਗਾ ਵਾ।
ਸਹੀ ਗੱਲ ਆ ਮਾਸੀ ਜੀ, ਇੰਨਾ ਪਤਲਾ।
ਹੈਂ, ਨਾਲੇ ਪੈਸੇ ਦੇ ਕੇ ਆਓ ਤੇ ਨਾਲੇ ਜੇ ਚੰਗਾ ਵੀ ਨਾ ਲੱਗਾ ਤਾਂ ਕੀ ਫਾਇਦਾ ਵਾ ਪੀਣ ਦਾ।
ਆਹੋ ਇਹ ਤੇ ਹੈ। ਚਲੋ ਓਦਾਂ ਤਾਂ ਠੀਕ ਹੀ ਆ, ਹੈ ਤਾਂ ਸਵਾਦ ਹੀ ਆ।
ਹੂੰ ਚਲੋ ਹਰ ਇੱਕ ਚੀਜ਼ ਵਿੱਚ ਤੇ ਮਿਲਾਵਟ ਆਉਣ ਡਈ ਆ।
ਪਿੰਦਰ, ਤੂੰ ਰੱਖ ਦਿੱਤਾ ਵਾ, ਇੰਨਾ ਮਹਿੰਗੇ ਭਾਅ ਦਾ ਲਿਆਂਦਾ ਤੇ ਤੂੰ ਪੀਤਾ ਹੀ ਨਹੀਂ ਗਾਏ।
ਮਾਸੀ ਜੀ, ਠੰਡਾ ਬਹੁਤ ਸੀਗਾ, ਮੈਂ ਤਾਂ ਨਹੀਂ ਪੀਤਾ, ਤੇ ਨਾਲੇ ਉਦਾਂ ਵੀ ਮੈਨੂੰ ਡਾਕਟਰ ਨੇ ਮਨਾ ਕੀਤਾ ਆ।
ਮੈਂ ਚਾਹ ਬਣਾ ਕੇ ਲਈ।
ਦੱਸ, ਡਾਕਟਰ ਨੇ ਮਨੇ ਕੀਤਾ ਤੇ ਅਸੀਂ ਫਿਰ ਐਵੇਂ ਹੀ ਲਿਆਂਦਾ? ਅਸੀਂ ਤੇ ਆਖਿਆ ਮੇਰਾ ਤੇ ਇਸ ਤਰ੍ਹਾਂ ਦਾ ਸੁਭਾਅ ਹੀ ਨਹੀਂਗਾ, ਕੋਈ ਭੈਣ ਭਰਾ ਆਵੇ ਤੇ ਮੈਂ ਆਖੂੰਗੀ ਵੀ ਚੱਲ ਇਹ ਉਹ ਕਿਹੜਾ ਰੋਜ਼ ਤੁਰਿਆ ਵਾ।
ਇਹ ਤੇ ਗੱਲ ਹੈਗੀ ਮਾਸੀ ਜੀ, ਪਰ ਇਹ ਆ ਨਾ ਕਿ ਤੁਸੀਂ ਬਹੁਤ ਸੇਵਾ ਕਰਦੇ ਆਇਆਂ ਦੀ, ਤਾਂ ਹੀ ਮੈਂ ਇੰਨਾ ਇੰਨਾ ਚਿਰ ਨਹੀਂ ਆਉਂਦੀ ਫਿਰ।
ਲੈ ਦੱਸ, ਆਉਂਦੀ ਕਿਉਂ ਨਹੀਂ ਕੀ ਤੂੰ? ਸੇਵਾ ਕਾਹਦੀ ਆ? ਪਾਣੀ ਦੀ ਕਾਹਦੀ ਸੇਵਾ ਹੁੰਦੀ ਆ?
ਫਿਰ ਮਾਸੀ ਖਰਚਾ ਬੜਾ ਕਰਦੇ ਨਾ ਤੁਸੀਂ, ਤੇ ਮੈਨੂੰ ਇਹ ਹੁੰਦਾ ਵਾ ਵੀ ਉਹ ਖਰਚਾ ਬਹੁਤ ਕਰਦੇ ਆ, ਤਾਂ ਹੀ ਫਿਰ ਮੈਂ ਆਉਂਦੀ ਨਹੀਂ ਆ ਜਲਦੀ।
ਲੈ ਦੱਸ, ਤੂੰ ਫਿਰ ਇਸੇ ਕਰਕੇ ਨਹੀਂ ਆਉਂਦੀ। ਸੇਵਾ ਕਾਹਦੀ ਆ? ਪਾਣੀ ਪਿਆਲਤਾ, ਚਾਹ ਬਣਾ ਕੇ ਪਿਆਲਤੀ ਆ, ਕੋਈ ਸੇਵਾ ਹੁੰਦੀ ਆ?
ਨਹੀਂ ਨਹੀਂ ਮਾਸੀ ਜੀ, ਤੁਹਾਨੂੰ ਨਹੀਂ ਨਾ ਲੱਗਦੀ, ਮੈਨੂੰ ਤੇ ਬਹੁਤ ਲੱਗਦੀ ਹੈ। ਤੁਸੀਂ ਤੇ ਆਪਣੇ ਵੱਲੋਂ ਬਹੁਤ ਕਰ ਦਿੰਨੇ ਆ ਤੇ ਤੁਹਾਨੂੰ ਲੱਗਦਾ ਹੀ ਨਹੀਂ ਆ ਵੀ ਮੈਂ ਕੀਤਾ, ਪਰ ਸਾਨੂੰ ਏਦਾਂ ਸ਼ਰਮ ਜਿਹੀ ਆਉਂਦੀ ਵੀ ਇੰਨੇ ਆਓ ਭਗਤ ਕਰਦੇ ਆ ਗਿਆ ਨੂੰ।
ਹੂੰ ਨਹੀਂ, ਸ਼ਰਮ ਧੀਏ ਕੋਈ ਨਹੀਂ ਹੈਗੀ, ਆਪਣੇ ਭੈਣ ਭਰਾ ਕੋ ਆਉਣਾ ਹੀ ਹੁੰਦਾ ਵਾ। ਤੁਸੀਂ ਆਉਂਦੇ ਹੀ ਹੋ, ਤੁਹਾਨੂੰ ਬੜਾ ਚੰਗਾ ਲੱਗਦਾ ਵਾ।
ਉਹ ਤੇ ਮੈਂ ਮੈਂ ਤਾਂ ਹੀ ਆ ਗਈ ਨਾ ਹੁਣ ਵੀ, ਮੈਂ ਕਿਹਾ ਮਾਸੀ ਜੀ ਤਾਂ ਇੰਨਾ ਚਾਅ ਕਰਦੇ, ਚੱਲ ਮੈਂ ਜਾ ਹੀ ਆਉਣੀ ਆ। ਪਰ ਜਦੋਂ ਤੁਸੀਂ ਫਿਰ ਇੰਨੀ ਸੇਵਾ ਕਰਨ ਲੱਗ ਪੈਂਦੇ ਨਾ, ਫਿਰ ਮਨ ਜਿਹਾ ਨੂੰ ਹੁੰਦਾ ਵਾ ਵੀ ਹਾਏ, ਅਗਲੇ ਦਾ ਇੰਨਾ ਖਰਚਾ ਹੋ ਗਿਆ ਸਾਡੇ ਗਿਆ।
ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਖਰਚੇ ਤਾਂ ਹੁੰਦੇ ਰਹਿੰਦੇ ਆ।
ਤਾਂ ਹੀ ਨਹੀਂ ਉਹ ਫਿਰ ਹੁੰਦਾ। ਚਲੋ ਕੋਈ ਗੱਲ ਨਹੀਂ, ਹੁਣ ਆਇਆ ਜਾਇਆ ਕਰਾਂਗੇ ਛੇਤੀ ਗੇੜਾ ਮਾਰ।
ਹਾਂ ਆ ਤੂੰ ਕੱਲੀ ਆਈ ਤੇ ਨਾਲ ਕੁੜੀ ਨੂੰ ਲੈ ਆਉਣੀ ਓ।
ਉਹ ਤਾਂ ਮਾਸੀ ਜੀ ਅਚਾਨਕ ਜੀ ਮੇਰੀ ਸਲਾਹ ਬਣ ਗਈ ਕਿ ਮੈਂ ਜਾ ਹੀ ਆਉਣੀ ਆ, ਤੇ ਫਿਰ ਮੈਂ ਨਿਆਣਿਆਂ ਕੋਲ ਨਾ ਹੀ ਨਹੀਂ ਲਿਆ।
ਅੱਛਾ, ਚਲੋ ਫਿਰ ਤੁਰ ਜਾਂਦੇ ਹੋ ਵੀ।
ਹਾਂਜੀ, ਇਹ ਤਾਂ ਹੈਗਾ ਵਾ, ਚਲੋ ਫੇਰ ਕਿਤੇ ਲੈ ਆਵਾਂਗੇ।
ਹਾਂ, ਗੋਪੀ ਚੰਗਾ ਬਹਿ, ਮੈਂ ਆਉਣੀ ਆ।
ਲਿਮਕਾ ਮੈਂ ਸਵਾਹ ਪੀਣਾ ਸੀਗਾ, ਨੀਰਾ ਤੇ ਪਾਣੀ ਸੀਗਾ। ਇਹ ਨਹੀਂ ਸਮਝ ਆਉਂਦੀ ਸੀ ਕਿ ਗਲਾਸ 'ਚ ਲਿਮਕਾ ਪਾਇਆ ਕਿ ਪਾਣੀ ਪਾਇਆ ਵਾ। ਮਾੜਾ ਜਿਹਾ ਲਿਮਕਾ ਪਾ ਕੇ ਤੇ ਸਮੈਲ ਵਿੱਚ ਆਉਣ ਡਈ। ਤੁਸੀਂ ਨੀਰਾ ਪਾਣੀ ਪਿਆ ਦਿਓ, ਮੈਂ ਕਿਹੜਾ ਤੁਹਾਨੂੰ ਕਹਿਣ ਡਈ ਸੀ ਕਿ ਲਿਮਕਾ ਪਿਆਓ। ਉੱਤੋਂ ਸਾਡੀ ਭੈਣ ਵੀ ਨਾਲ ਹੀ ਰਲ ਗਈ ਆਪਣੀ ਸੱਸ ਦੇ, ਅਹੇ ਜੀ ਇੱਥੇ ਲਿਮਕਾ ਹੀ ਇੱਦਾਂ ਦਾ ਮਿਲਦਾ। ਅਸੀਂ ਭਲਾ ਸ਼ਦਾਈ ਆ, ਸਾਨੂੰ ਨਹੀਂ ਪਤਾ ਲਿਮਕਾ ਕਿੱਦਾਂ ਦਾ ਹੁੰਦਾ, ਜਿਵੇਂ ਅਸੀਂ ਪਹਿਲੀ ਵਾਰੀ ਪੀਣਾ ਹੋਵੇ। ਤਾਂ ਹੀ ਨਹੀਂ ਮੇਰਾ ਇੱਥੇ ਆਉਣ ਨੂੰ ਜੀਅ ਕਰਦਾ। ਮਹਾਂ ਕੰਜੂਸ ਆ ਕਿਤੇ। ਹੌਲੀ ਹੌਲੀ ਮੈਨੂੰ ਲੱਗਦਾ ਇਹਨੇ ਵੀ ਰੰਗ ਫੜਨ ਆਪਣੇ ਆਪਣੇ ਸੱਸ ਵਰਗੀ ਹੋ ਜਾਣਾ ਇਹਨੇ ਵੀ ਹੌਲੀ ਹੌਲੀ ਕਰਕੇ।
ਕੀ ਕਰਨ ਡਈ ਆ? ਚਾਹ ਬਣਾਈ ਕਿ ਨਹੀਂ?
ਆਏ ਮੈਂ ਪਾਣੀ ਰੱਖਿਆ, ਲੱਗੀ ਸੀ ਪੱਤੀ ਪਾਉਣ।
ਚੱਲ ਪਾ ਲਾ, ਤੇ ਕੱਲੀ ਚਾਹ ਨਾ ਲੈ ਕੇ ਆਵੀਂ, ਨਾਲ ਪਕੌੜੇ ਕੱਢ ਲਾ ਥੋੜੇ ਜਿਹੇ।
ਅੱਛਾ। ਪਕੌੜੇ?
ਆਹੋ।
ਪਕੌੜੇ ਵੀ ਕਿੱਥੇ ਕਰ ਕੱਢਣੇ ਆ?
ਉਹ ਕੁੜੀ ਬੜੀ ਸਿਫਤਾਂ ਕਰਨ ਡਈ ਆ ਤੇ ਤੂੰ ਚੱਲ ਪਕੌੜੇ ਕੱਢ ਲਾ ਥੋੜੇ ਜਿਹੇ।
ਪਕੌੜੇ ਕਿੱਦਾਂ ਕੱਢ ਲਾਂਗੇ? ਬ੍ਰੈਡ ਬਰੂਡ ਤੇ ਹੈ ਨਹੀਂ ਆ ਤੇ ਪਕੌੜੇ ਕਿੱਥੇ ਆ?
ਬ੍ਰੈਡ ਹੈਗੇ ਆ। ਉਹ ਨਾ ਮੈਂ ਟਰੰਕ ਵਿੱਚ ਰੱਖੇ ਆ, ਜੋ ਗੁਰਵਰ ਦਾ ਜਨਮ ਦਿਨ ਸੀ ਨਾ ਉਦੋਂ ਜਿਹੜੇ ਵਧੇ ਸੀਗੇ ਨਾ, ਤੇ ਉੱਥੇ ਮੈਂ ਰੱਖੇ ਹੈਗੇ ਆ।
ਹਮ। ਮੰਮੀ, ਗੁਰੂਵਾਰ ਦੇ ਜਨਮ ਦਿਨ ਦਾ ਫੇਰ ਆਉਣ ਵਾਲਾ ਹੋ ਗਿਆ ਤੇ ਬ੍ਰੈਡ ਦੀ ਤੇ ਡੇਟ ਹੁੰਦੀ ਆ।
ਤੇ ਡੇਟਾਂ ਆਪ ਹੀ ਲਿਖੀ ਦੀਆਂ ਵਾ, ਤੇਰੇ ਵਰਗੀਆਂ ਹੀ ਲਿਖਦੀਆਂ ਵਾ। ਨਾਲੇ ਮੈਂ ਪੈਨ ਲਿਆਉਂਦੀ ਆ ਤੇ ਨਾਲੇ ਬ੍ਰੈਡ ਲਿਆਉਂਦੀ ਆ, ਤਾਂ ਤੂੰ ਉਹ ਪਰਚੀ ਪਾੜ ਕੇ ਤੇ ਉੱਤੇ ਹੋਰ ਅੱਜ ਦੀ ਡੇਟ ਲਿਖ ਲਾ। ਡੇਟਾਂ ਵੀ ਤੇਰੇ ਵਰਗੀਆਂ ਹੀ ਲਿਖਦੀਆਂ
ਚਲੋ ਠੀਕ ਆ, ਜਾਓ ਮੰਮੀ ਫਿਰ ਲੈ ਆਓ।
ਆ। ਚੰਗਾ,
ਆਹੋ, ਪਤਾ ਨਹੀਂ ਕਦੋਂ ਕਦੇ ਰੱਖੇ ਆ।
ਆ ਲੈ ਤੇ ਆ ਲਾ ਲੈ ਪੈਨ, ਭਾਵੇਂ ਜਿੰਨੀਆਂ ਮਰਜ਼ੀ ਤਰੀਕਾਂ ਲਿਖ ਲਾ ਉੱਤੇ।
ਚੱਲ ਤਰੀਕਾ ਤੇ ਕੀ ਲਿਖਣੀਆਂ ਵਾ।
ਕਿਉਂ ਤਰੀਕਾਂ ਵੀ ਤੂੰ
ਆਹੋ, ਤਰੀਕ ਤਾਂ ਹੁਣ ਮੈਂ ਉਹ ਤੇ ਮੈਂ ਹੀ ਵੇਖਣੀ ਸੀਗੀ। ਚੱਲ
ਤੇ ਉੱਤੇ ਹੋਰ ਲਿਖ ਲਾ, ਆਪੇ ਤਰੀਕ ਵਾਜੂਗੀ।
ਆਹੋ, ਜਦ ਲਿਖ ਲਈ ਫਿਰ ਤਾਂ ਪਾ ਹੀ ਜਾਣੀ ਆ।
ਆ
ਹਾਂ ਮੰਮੀ, ਆ ਵੇਖੋ, ਉੱਲੀ ਲੱਗੀ ਇਹ, ਆ ਵੇਖੋ।
ਕੀ ਹੋਇਆ ਵਾ? ਕਿੱਥੇ ਉੱਲੀ ਲੱਗੀ ਆ ਤੈਨੂੰ? ਉਹ ਹੀ ਦਿਖਦਾ ਇਸ ਤਰ੍ਹਾਂ ਉੱਲੀ ਲੱਗੀ ਆ। ਬੜੇ ਸੋਹਣੇ ਆ।
ਮੰਮੀ, ਇਦਾਂ ਨਾ ਕਰੀਏ, ਆਪਾਂ ਇਹ ਰੱਖ ਲੈਨੇ ਆ। ਇਹ ਇਹਨੇ ਇਹਨੇ ਹੀ ਇੱਥੇ ਤੁਹਾਡੇ ਸਾਹਮਣੇ ਸਿਫਤਾਂ ਕਰਦੀ ਆ। ਜਦੋਂ ਇਹ ਚਲੇਗੀ ਨਾ ਬਾਹਰ ਤੇ ਇਹਨੇ ਫੇਰ ਸਿਫਤਾਂ ਕਰਨੋਂ ਹਟ ਜਾਣਾ। ਭੈਣ ਤੇ ਮੇਰੀ ਆ ਨਾ। ਰਹਿ- ਰਹਿਣ ਦੇ, ਇਹਨੂੰ ਬਿਸਕੁਟ ਹੈਗੇ ਆ ਤੇ ਉਹਨਾਂ ਚਾਹ ਪਿਆ ਦਿੰਨੇ ਆ।
ਚੱਲ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਥੋੜੇ ਜਿਹੇ ਕੱਢ ਲੈ, ਇੰਨਾ ਕੁ ਵੇਸਣ ਹੋਣਾ ਇੱਥੇ ਘੋਲ ਕੇ, ਤੇ ਜਦੋਂ ਇਹ ਨਿਕਲ ਗਏ ਨਾ ਉਹਦੇ ਵਿੱਚ ਤਲੇ ਗਏ, ਸਭ ਸਮੱਲਾ ਸਮੁੰਦਾ ਚੱਲ ਜਾਂਦੀਆਂ ਹੁੰਦੀਆਂ ਉੱਲੀ ਵਾਲੀਆਂ।
ਆਹੋ, ਮੈਨੂੰ ਵੀ ਪਤਾ ਸਮੈਲਾਂ ਚੱਲ ਜਾਣੀਆਂ ਇਹਦੀਆਂ ਸਾਰੀਆਂ, ਉੱਲੀ ਵੀ ਹਟ ਜਾਣੀ ਆ। ਮੰਮੀ, ਇਦਾਂ ਕਰੀਏ, ਮਾਮੇ ਨੀ ਜਦੋਂ ਆਉਂਦੇ ਨਾ ਤੇ ਬੜੀਆਂ ਸਿਫਤਾਂ ਕਰਦੇ, ਜੇ ਉਹਨਾਂ ਦੀ ਸੇਵਾ ਕਰੀਏ ਤਾਂ।
ਅੱਛਾ ਹਾਂ
ਆਪਾਂ ਨਾ ਇਹ ਬ੍ਰੈਡ ਰੱਖ ਲੈਨੇ ਆ ਤੇ ਜੋ ਮਾਮੇ ਹੋਣੀ ਆਉਣਗੇ ਨਾ ਤਾਂ ਫੇਰ ਆਪਾਂ ਪਕੌੜੇ ਕੱਢਾਂਗੇ। ਇਹਨੇ ਤਾਂ ਇੱਥੇ ਜਾ ਕੇ ਗੱਲਾਂ ਕਰਨ ਲੱਗ ਪੈਣੀਆਂ, ਮੈਨੂੰ ਪਤਾ ਇਹਦਾ।
ਚਲੋ ਤੇਰੀ ਮਰਜ਼ੀ। ਤੇ ਇਹ ਜਿਹੜੇ ਆ, ਤੂੰ ਇੰਨਾ ਚਿਰ ਹੋ ਗਿਆ ਵਾ ਤੈਨੂੰ ਵਿਆਹੀ ਆਈ ਨੂੰ, ਕਦੀ ਸਿਆਣੀ ਗੱਲ ਨਹੀਂ ਤੂੰ ਕੀਤੀ, ਅੱਜ ਤੂੰ ਫਿਰ ਗੱਲ ਚੰਗੀ ਕੀਤੀ ਆ।
ਨਹੀਂ ਮੰਮੀ, ਤੁਹਾਡੇ ਵੱਲ ਵੇਖ ਵੇਖ ਕੇ ਮੈਂ ਸਿਆਣੀ ਹੋ ਗਈ ਆ। ਤੁਸੀਂ ਏਦਾਂ ਕਰਿਓ, ਇੱਥੇ ਰਬੜ ਪਾ ਕੇ ਨਾ ਤੇ ਇਹਨੂੰ ਰੱਖ ਲਓ ਟਰੰਕ ਦੇ ਵਿੱਚ ਫੇਰ।
ਚੰਗਾ, ਫਿਰ ਰਬਟ ਪਾ ਦੀ ਤੇ ਮੈਂ ਫਿਰ ਉੱਥੇ ਬਹਿਨੀ ਆ ਤੇਰੇ।
ਆ ਉੱਥੇ ਪਈ ਹੋਣੀ ਰਬੜ ਤੇ ਤੁਸੀਂ ਪਾ ਕੇ ਰੱਖ ਦਿਓ ਨਾ ਫਿਰ, ਆਪਣੇ ਹੱਥੀ ਸਿਆਣੇ ਹੱਥੀ ਰੱਖ ਦਿਓ।
ਚੰਗਾ, ਫਿਰ ਬਿਸਕੁਟ ਲੈ ਆਵੀਂ ਨਾਲ।
ਆਹੋ ਮੰਮੀ, ਹੈਗੇ ਬਿਸਕੁਟ, ਆਹ ਵੇਖੋ ਮੈਂ ਰੱਖੇ ਪਲੇਟ 'ਚ ਪਾ ਕੇ।
ਚੱਲ ਏਦਾਂ ਕਰ, ਆ ਦੋ ਰੱਖ ਦੀ ਤੇ ਆ ਮੈਂ ਨਿੱਕੇ ਵਾਸਤੇ ਇੱਕ ਰੱਖ ਲੈਣੀ ਆ।
ਚਲੋ ਠੀਕ ਆ।
ਪਿੰਦਰ ਵੇਖ ਲਾ, ਤੂੰ ਆਖਣਾ ਕਿਉਂ ਬਾਰ-ਬਾਰ ਜਾਂਦੀ ਆ ਰਸੋਈ ਵਿੱਚ।
ਹਾਂਜੀ,
ਤੇਰੀ ਭੈਣ ਨੂੰ ਅਕਲ ਨਹੀਂ ਉਕਲ ਨਹੀਂ ਹੈਗੀ।
ਕਿਉਂ, ਕੀ ਹੋਇਆ ਮਾਸੀ?
ਮੈਂ ਉਹਨੂੰ ਆਖਿਆ ਪਕੌੜੇ ਕੱਢ ਲਾ, ਤੇ ਵੇਖ ਲਾ ਉਹਨੇ ਪਕੌੜੇ ਨਹੀਂ ਉਹ ਕੱਢੇ।
ਹਾਂ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਗਰਮੀ ਵੀ ਬੜੀ, ਪਕੌੜੇ ਕਿੱਥੇ ਖਾਦੇ ਜਾਂਦੇ ਆ।
ਤਾਂ ਕੀ ਆ, ਚਲੋ ਦੋ ਇੱਕ ਪਕੌੜਾ ਖਾ ਲਿਆ, ਉੱਥੇ ਕੀ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਐਵੇਂ।
ਆਏ ਪ੍ਰਾਹੁਣੇ ਦਾ ਹੁੰਦਾ ਹੀ ਆ ਨਾ ਵੀ ਆਇਆ ਵਾ ਤੇ ਚਲੋ ਉਹਦਾ ਚਾਅ ਕਰੋ।
ਹਾਂ, ਉਹ ਤੇ ਮੈਨੂੰ ਪਤਾ ਮਾਸੀ ਜੀ, ਤੁਸੀਂ ਤਾਂ ਬਥੇਰਾ ਚਾਅ ਕਰਦੇ, ਮੇਰੀ ਆਪਣੀ ਭੈਣ ਹੀ ਨਹੀਂ ਚਾਅ ਕਰਦੀ ਹੈਗੀ ਮੇਰਾ।
ਐਦਾਂ ਦੀ ਆ। ਮੈਂ ਜੋ ਕੋ ਜਿਹੜਾ ਵੀ ਕੋਈ ਆ ਜਾਏ, ਮੈਂ ਮਗਰ ਮਗਰ ਘੜੀ ਘੜੀ ਜਾਊਂਗੀ, ਤੇ ਜਿਹੜਾ ਮੈਂ ਕੰਮ ਆਖਣਾ, ਜੇ ਅਕਲ ਹੋਵੇ ਤੇ ਕਰੇ।
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਹੌਲੀ ਹੌਲੀ ਸਿੱਖ ਜੂਗੀ ਤੁਹਾਡੇ ਵੱਲ ਵੇਖ ਵੇਖ ਕੇ।
ਤੇ ਜੇ ਮੈਂ ਚੌਂਕੇ ਵਿੱਚ ਜਾ ਕੇ ਕਰਾਂ ਤੇ ਫੇਰ ਆਖਣਾ ਵਾ ਸੱਸ ਚੌਂਕੇ 'ਚ ਵੜੀ ਰਹਿੰਦੀ, ਬਹਿੰਦੀ ਨਹੀਂ ਕਿਸੇ ਦੇ ਲਾਗੇ।
ਆਹੋ, ਇਹ ਤਾਂ ਹੈ, ਫਿਰ ਲੋਕੀ ਤਾਂ ਕਹਿੰਦੇ ਹੀ ਆ ਇਦਾਂ ਤੁਹਾਨੂੰ।
ਆਹ ਤੇ ਜਦੋਂ ਨੂੰਹ ਧੀ ਕਰਨ ਵਾਲੀ ਆ ਤੇ ਮੈਂ ਫੇਰ ਦੱਸ ਕੀ ਕਰਨਾ ਚੌਂਕੇ 'ਚ, ਆਖਿਆ ਵੀ ਨਹੀਂ ਕਰਦੀ।
ਹਾਂ,
ਲੈ ਵੇਖ ਲਾ, ਉਹ ਗੱਲ ਹੀ ਨਹੀਂ ਕੱਢ ਕੇ ਲਿਆਈ।
ਚਲੋ ਕੋਈ ਗੱਲ ਨਹੀਂ ਮਾਸੀ। ਤੇ ਆਹ ਬਿਸਕੁਟ ਦੋ ਹੀ।
ਇਹ ਪੁੱਤ ਤੇਰੇ ਲਈ ਮੰਗਾਏ, ਮਹਿੰਗੇ ਬੜੇ ਹੀ।
ਅੱਛਾ।
ਆਹ।
ਮਾਸੀ ਜੀ, ਓਦਾਂ ਮੈਨੂੰ ਤੇ ਮਹਿੰਗੇ ਸਸਤੇ ਦਾ ਪਤਾ ਹੀ ਨਹੀਂ ਹੈਗਾ, ਨਾ ਮੇਰੇ ਸਹੁਰੇ ਲਿਆਉਣ ਤੇ ਨਾ ਮੈਨੂੰ ਕੁਛ ਪਤਾ ਹੋਵੇ।
ਹਾਂ,
ਹੈ ਨਹੀਂ, ਉਹ ਤੇ ਕੁਛ ਲਿਆਉਂਦੇ ਹੀ ਨਹੀਂਗੇ।
ਦੱਸ, ਅਸੀਂ ਨਹੀਂ ਏਦਾਂ ਕੀਤਾ, ਅਸੀਂ ਨਹੀਂ ਕਦੀ ਮੋਟਾ ਚਾਹ ਪਿਆਈ।
ਆਹ ਤੇ ਮੈਂ ਤੁਹਾਡੇ ਕੋਲ ਆਉਣੀ ਤੇ ਰੱਜ ਪੁੱਜ ਕੇ ਖਾ ਕੇ ਜਾਂਦੀ ਆ, ਤਾਂ ਹੀ ਮੈਂ ਤੁਹਾਨੂੰ ਕਹਿੰਨੀ ਤੁਸੀਂ ਇੰਨਾ ਕਾਹਤੋਂ ਕਰਦੇ, ਫਿਰ ਮੇਰਾ ਜੀ ਨਹੀਂ ਕਰਦਾ। ਫਿਰ ਤੁਹਾਨੂੰ ਪਤਾ ਇੱਥੋਂ ਦੀ ਗਿੱਜੀ ਮੈਂ ਉੱਥੇ ਵੀ ਭਾਲਦੀ ਆ ਤੇ ਉੱਥੇ ਜਾਂਦਿਆਂ ਨੂੰ ਕੁਛ ਮਿਲਦਾ ਨਹੀਂ।
ਦੱਸ, ਏਦਾਂ ਦਾ ਸੁਭਾਅ ਉਹਨਾਂ ਦਾ।
ਹੋਰ ਹੈ ਨਹੀਂ ਚੰਗੇ ਸੁਭਾਅ ਉਹਨਾਂ ਦੇ। ਮੈਨੂੰ ਤੇ ਆਹ ਆਹ ਬਿਸਕੁਟਾਂ ਦਾ ਪਤਾ ਹੀ ਨਹੀਂ ਆ ਵੀ ਇਹ ਇੰਨੇ ਮਹਿੰਗੇ ਆ।
ਹਾਂ,
ਕਦੀ ਮੈਂ ਖਾਧੇ ਹੋਣ ਤੇ ਫੇਰ ਹੀ ਪਤਾ ਹੋਵੇ।
ਚੱਲ ਨਹੀਂ ਖਾਦੇ ਤੇ ਖਾ ਕੇ ਤੇ ਵੇਖ।
ਆਹੋ, ਹੁਣ ਤੇ ਖਾਊਂਗੀ, ਹੁਣ ਤੇ ਚਲੋ ਇੱਥੇ ਆ ਕੇ ਮੈਨੂੰ ਸਵਾਦਾਂ ਦਾ ਪਤਾ ਲੱਗ ਜਾਂਦਾ ਹੀ ਮਾਸੀ, ਤਾਂ ਹੀ ਤੇ ਮੈਂ ਫਿਰ ਮੇਰਾ ਜੀ ਨਹੀਂ ਕਰਦਾ।
ਆਹ ਲੈ ਦੱਸ।
ਵੇਖ ਲਓ ਹੁਣ ਮੈਂ ਭਾਵੇਂ ਇੰਨੇ ਚਿਰਾਂ ਬਾਅਦ ਹੀ ਆਉਣੀ ਨਾ, ਪਰ ਮੈਨੂੰ ਇਹ ਪਤਾ ਹੁੰਦਾ ਤੁਸੀਂ ਫੁੱਲ ਸੇਵਾ ਕਰਨੀ ਆ।
ਹੂੰ
ਤੇ ਆ ਲਓ ਇੱਕ ਤੁਸੀਂ ਖਾ ਲਓ।
ਨਹੀਂ ਕੋਈ ਗੱਲ ਨਹੀਂ, ਤੂੰ ਖਾ, ਅਸੀਂ ਤੇਰੇ ਲਈ ਲਿਆਂਦੇ ਆ ਇਹ।
ਤੇ ਖਾ ਲਓ ਮਾਸੀ ਜੀ, ਤਾਂ ਕੀ ਆ।
ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਹਾਏ ਦੱਸ, ਤੁਸੀਂ ਤਾਂ ਬਹੁਤਾ ਹੀ ਚਾਅ ਕਰਦੇ ਮੇਰਾ ਫਿਰ।
ਲੈ ਧੀਏ, ਭੈਣ ਭਰਾ ਦਾ ਚਾਅ ਹੀ ਹੁੰਦਾ ਵਾ ਧੀ ਪੁੱਤ ਆਏ ਦਾ।
ਇਹ ਤੇ ਹੈ ਆ।
ਹਾਂ, ਖਾ ਕੇ ਵੇਖ, ਹਾਂ, ਖਾ ਕੇ ਵੇਖ ਕਿੱਡੇ ਸਵਾਦ ਵਾ।
ਮੇਰੀ ਸੱਸ ਨੂੰ ਨਹੀਂ ਇੰਨੀ ਅਕਲ ਹੈਗੀ। ਸਵਾਦ ਆ ਮਾਸੀ ਜੀ।
ਪਤਾ ਨਹੀਂ ਅੱਗੇ ਤੂੰ ਖਾਦੇ ਹੋਣੇ ਕਿ ਨਹੀਂ ਖਾਦੇ ਹੋਣੇ ਧੀਏ।
ਨਾ ਨਾ, ਮੈਂ ਨਹੀਂ ਕਦੀ ਖਾਦੇ, ਮੈਂ ਤਾਂ ਕਦੇ ਖਾਦੇ ਹੀ ਨਹੀਂ।
ਹਾਂ ਹਾਂ,
ਸਾਡੇ ਘਰ ਕਿਹੜਾ ਹੁੰਦੇ ਆ, ਹੈ ਨਹੀਂ ਉਹ ਕੋਈ ਚੀਜ਼ ਲਿਆਉਂਦੇ ਘਰ। ਬੜੇ ਕੰਜੂਸ ਆ ਮਾਸੀ ਉਹ।
ਇੰਨੇ ਕੰਜੂਸ, ਲੈ ਦੱਸ।
ਹੂੰ। ਇੱਥੇ ਆ ਕੇ ਮੈਂ ਵੇਖ ਲੈਨੀ ਹਰ ਚੀਜ਼ ਦਾ ਸਵਾਦ। ਉਦਾਂ ਵੀ ਤੁਸੀਂ ਬੜਾ ਕਰਦੇ ਆ ਨਾ ਆਇਆਂ ਦਾ।
ਮੈਂ ਤੇ ਬਥੇਰਾ ਕਰਦੀ ਆ, ਤੇਰੀ ਭੈਣ ਹੀ ਨੀ ਗੀ ਗਾੜੀ ਕਰਦੀ ਕੋ ਆ।
ਇਹ ਮੇਰੀ ਸੱਸ ਤੇ ਚਲ ਗਈ ਆ।
ਬਾਰ-ਬਾਰ ਮੈਂ ਜਾਨੀ ਇਹਦੇ ਵੱਲ,
ਹੂੰ, ਉਹੀ ਗੱਲ ਮਾਸੀ ਵੀ ਇਹ ਮੇਰੀ ਸੱਸ ਤੇ ਚਲ ਗਈ ਊ, ਤਾਂ ਹੀ ਨੀ ਇਹਨੂੰ ਪਤਾ ਪੁਤਾ ਨਹੀਂ ਲੱਗਦਾ ਹਨਾ।
ਕੀ ਪਤਾ ਵਾ। ਮੈਂ ਤਾਂ ਬਥੇਰੀ ਆ ਨੀ ਧੀਏ, ਸਿਆਣੀ ਬਣ, ਸਿਆਣੀ ਬਣ।
ਲੈ ਲਓ ਚਾਹ ਮਾਸੀ।